ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਤੇ ਮੈਂ ਸਵੇਰੇ ਸਵੇਰ ਉੱਠੀ, ਉੱਠ ਕੇ ਪਾਣੀ ਪੀ ਕੇ, ਚਾਹ ਬਣਾ ਕੇ ਤੇ ਮੈਂ ਲੱਗੀ ਆਪਣੇ ਕੰਮ ਨੂੰ। ਰਾਤ ਦਾ ਜਿਹੜਾ ਸਾਗ ਕੱਟ ਕੇ ਰੱਖਿਆ ਸੀ ਤੇ ਮੈਂ ਕਿਹਾ ਉਹ ਬਣਾਵਾਂ। ਰਾਤ ਮੈਂ ਟਾਈਮ ਨਾਲ ਹੀ ਕੱਟ ਕੇ ਰੱਖ ਲਿਆ ਸੀ। ਮੈਂ ਸਵੇਰੇ ਆਪਾਂ ਜੰਨੇ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਇਸ ਲਈ ਰਾਤ ਹੀ ਕੱਟ ਕੇ ਰੱਖ ਲੈਂਦੇ, ਸਵੇਰੇ ਜਲਦੀ ਬਣਾ ਦਾਂਗੇ। ਬਾਅਦ ਵਿੱਚ ਤਾਂ ਸਗੋਂ ਗੁਰਦੁਆਰਾ ਸਾਹਿਬ ਜਾਣਾ ਵੀ ਕੈਂਸਲ ਹੋ ਗਿਆ ਸੀ, ਜਾਇਆ ਹੀ ਨਹੀਂ ਗਿਆ। ਤੇ ਜਾਇਆ ਨਹੀਂ ਗਿਆ ਮਤਲਬ ਖੁਦ ਹੀ ਕੈਂਸਲ ਕੀਤਾ ਸੀ ਜਾਣਾ ਕਿ ਚਲੋ ਨੈਕਸਟ ਡੇ ਜਾਵਾਂਗੇ। ਇੰਨੇ ਸਵੇਰੇ ਸਵੇਰ ਮੈਂ ਤੜਕੇ ਉੱਠੀ, ਬਿਲਕੁਲ ਸ਼ਾਂਤੀ ਹੀ, ਕੋਈ ਵੀ ਇੱਧਰ ਉੱਧਰ ਮੈਨੂੰ ਤੁਰਦਾ ਫਿਰਦਾ ਵੀ ਦਿਖਾਈ ਨਹੀਂ ਸੀ ਦੇ ਰਿਹਾ। ਸਾਢੇ ਪੰਜ ਵਜੇ ਉੱਠੀ। ਚਲੋ ਪਿੰਡਾਂ ਦੇ ਵਿੱਚ ਤਾਂ ਆਪਣੇ ਜਲਦੀ ਉੱਠ ਜਾਂਦੇ ਆ, ਪਰ ਇੱਦਾਂ ਜਿਹੜਾ ਇਹ ਕੁਆਟਰਾਂ ਦੇ ਵਿੱਚ ਜਲਦੀ ਨਹੀਂ ਉੱਠਦੇ, ਸਾਰੇ ਜਾਣੇ ਲੇਟ ਹੀ ਉੱਠਦੇ। ਉਹ ਵੀ ਛੁੱਟੀ ਵਾਲੇ ਦਿਨ ਤਾਂ ਹੋਰ ਜ਼ਿਆਦਾ ਲੇਟ, ਅੱਠ, ਸਾਢੇ ਅੱਠ, ਨੌ ਵਜੇ ਵਜਾ, ਨੌ ਹੀ ਵਜਾ ਦਿੰਦੇ ਨੇ। ਜਿਵੇਂ ਸ਼ਹਿਰਾਂ ਦੇ ਵਿੱਚ ਹੁੰਦਾ ਹੈ ਨਾ ਸਿਸਟਮ, ਇੱਦਾਂ ਹੀ ਕੁਆਟਰਾਂ ਦੇ ਵਿੱਚ ਸਿਸਟਮ ਲੇਟ ਉੱਠਣ ਦਾ ਹੁੰਦਾ ਹੈ। ਪਰ ਅੱਜ ਮੈਂ ਸਵੇਰੇ ਸਵੇਰੇ ਉੱਠ ਕੇ ਅਤੇ ਸਭ ਤੋਂ ਪਹਿਲਾਂ ਇਹੀ ਕੰਮ ਕੀਤਾ। ਜੇ ਮੈਂ ਚਾਹ ਵੀ ਨਹੀਂ ਸੀ ਪੀਤੀ, ਤਾਂ ਮੈਂ ਜਿਹੜਾ ਉਹ ਪਾਠ ਵੀ ਨਹੀਂ ਕੀਤਾ।
ਅੱਜ ਦੀ
ਮੈਂ ਸੋਚਿਆ ਬਾਅਦ ਵਿੱਚ ਕਰੂੰਗੀ, ਦੁਪਹਿਰੇ ਕਰੂੰਗੀ, ਅਤੇ ਕਿਉਂਕਿ ਪਹਿਲਾਂ ਮੈਂ ਸਾਗ ਬਣਾ ਲਾਂ, ਗੁਰਦੁਆਰਾ ਸਾਹਿਬ ਜਾਣ ਦੇ ਟਾਈਮ 'ਤੇ ਸਾਗ ਬਣ ਜਾਵੇ, ਨਾ ਹੋਵੇ ਕਿ ਉਹ ਅੱਧ ਵਿਚਕਾਰ ਹੋਵੇ ਅਤੇ ਢਿੱਲੋਂ ਸਾਹਿਬ ਕਹਿ ਦੇਣ ਕਿ ਗੁਰਦੁਆਰਾ ਸਾਹਿਬ ਨਹੀਂ ਜਾਣਾ ਅਤੇ ਸਾਗ ਦਾ ਕੰਮ ਵਿੱਚ ਪਾ ਲਿਆ। ਇਸ ਕਰਕੇ ਮੈਂ ਸਵੇਰੇ ਸਵੇਰੇ ਜਲਦੀ ਉੱਠ ਕੇ ਅਤੇ ਸਾਗ ਦਾ ਕੰਮ ਕਰਨ ਲੱਗੀ। ਚਾਹ ਵੀ ਮੈਂ ਇੱਥੇ ਹੀ ਲੈ ਕੇ ਆ ਗਈ ਹਾਂ। ਅਤੇ ਮੈਂ ਦੇਖੋ ਇੰਨੀ ਤੇਜ਼ ਅੱਗ ਸੀ ਨਾ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਓਸ ਪਈ ਹੋਈ ਆ ਟੇਬਲ ਦੇ ਉੱਤੇ, ਪੂਰਾ ਟੇਬਲ ਹੀ ਗਿੱਲਾ ਹੋਇਆ ਪਿਆ ਹੈ। ਓਸ ਮਤਲਬ ਤਰੇਲ ਪਈ ਹੋਈ ਆ। ਹਿੰਦੀ ਹਿੰਦੀ ਭਾਸ਼ਾ ਬੋਲਣ ਦੀ ਆਦਤ ਪੈ ਗਈ, ਜਿਵੇਂ ਆਪਾਂ ਰਹਿੰਦੇ ਹਾਂ ਜਿਹੋ ਜਿਹੇ ਇਲਾਕੇ ਵਿੱਚ ਉਹੋ ਜਿਹੀ ਭਾਸ਼ਾ ਬੋਲਣ ਲੱਗ ਜਾਂਦੇ ਹਾਂ। ਇੱਥੇ ਹਿੰਦੀ ਵਿੱਚ ਗੱਲ ਕਰਦੇ ਹਾਂ ਅਤੇ ਹੁਣ ਮੂੰਹ 'ਤੇ ਓਸ ਹੀ ਚੜ੍ਹਿਆ, ਤਰੇਲ ਘੱਟ ਬੋਲਦੀ ਹਾਂ। ਅਤੇ ਦੇਖੋ ਕਿੰਨੀ ਜਲਦੀ ਅੱਗ ਜਿਹੜੀ ਉਹ ਬੁਝ ਵੀ ਗਈ ਹੈ। ਇੱਕ ਤਾਂ ਠੰਡ ਹੈ ਅਤੇ ਦੂਸਰਾ ਜਿਹੜਾ ਉਹ ਲੱਕੜਾਂ ਹਲਕੀਆਂ ਜਿਹੀਆਂ ਫਟਾਫਟ ਬਲਦੀਆਂ ਜਾਂਦੀਆਂ ਏ। ਅਤੇ ਇਸ ਦੇ ਵਿੱਚ ਮੈਂ ਹੋਰ ਥੋੜ੍ਹੀਆਂ ਲੱਕੜਾਂ ਲਾਉਣੀ। ਇੱਧਰ ਆਪਾਂ ਨੇ ਕਾਫੀ ਸਾਰੀਆਂ ਲੱਕੜਾਂ ਸਟੋਰ ਕਰਕੇ ਰੱਖੀਆਂ ਹੈਗੀਆਂ, ਅਤੇ ਵੈਸੇ ਸਿਉਂਕ ਜੀ ਨੇ ਖਾਧੀਆਂ ਏ, ਪਰ ਫਿਰ ਵੀ ਜਿਹੜਾ ਆਪਣਾ ਚਲੋ ਕੰਮ ਚੱਲ ਜਾਂਦਾ ਏ, ਕੰਮ ਚਲਾਊ ਵਾਸਤੇ ਵਧੀਆ ਨੇ ਇਹ ਲੱਕੜਾਂ। ਅਤੇ ਦੇਖੋ ਸਾਗ ਆਪਣਾ ਕਾਫੀ ਹੱਦ ਤੱਕ ਨੀਚੇ ਬੈਠ ਗਿਆ ਅਤੇ ਹੁਣ ਇਹਦੇ ਵਿੱਚ ਮੈਂ ਕਿਹਾ ਆਪਾਂ ਨਮਕ ਵੀ ਪਾ ਦਿੰਦੇ ਹਾਂ ਅਤੇ ਪਾਣੀ ਵੀ ਮੈਂ ਪਾ ਦਿੰਦੀ ਹਾਂ। ਪਾਣੀ ਮੈਂ ਗਰਮ ਕਰਕੇ ਅੰਦਰੋਂ ਹੀ ਲੈ ਆਈ ਸੀ ਅਤੇ ਬਾਅਦ ਵਿੱਚ ਚਲੋ ਇੱਥੇ ਗੜਵੀ ਰੱਖ ਦਿਆ ਕਰੂੰਗੀ ਅਤੇ ਪਾਈ ਜਾਊਂਗੀ ਇਹਦੇ ਵਿੱਚ ਪਾਣੀ ਮੈਂ ਸਾਗ ਦੇ ਨਾਲੋਂ ਨਾਲ ਹੀ।
ਗਰਮ ਪਾਣੀ ਕਰਕੇ ਮੈਂ ਲੈ ਆਈ ਹਾਂ। ਬਹੁਤ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ।
ਸਾਗ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਲੱਗ ਜਾਂਦਾ ਹੈ। ਅੱਜ ਮੈਨੂੰ ਘੁੰਮ ਘੁੰਮ ਕੇ ਪਰਲੀ ਸਾਈਡ ਥਾਣੀ ਆਉਣਾ ਪੈਣ ਦਿਆ ਏ, ਨਹੀਂ ਤਾਂ ਬੈਡਰੂਮ ਦੇ ਵਿੱਚੋਂ ਆਪਾਂ ਆਰਾਮ ਨਾਲ ਹੀ ਗਾਰਡਨ 'ਚ ਆ ਜਾਂਦੇ ਨੇ।
ਆ ਗਿਆ ਅੱਧਾ ਹੀ ਪਾਵਾਂਗੇ, ਨਹੀਂ ਤੇ ਸਾਗ ਬਲਦਾ ਰਿੱਝ ਜੂਗਾ।
ਹੁਣ ਬਾਹਰ ਦੀ ਆਉਣਾ ਪੈਂਦਾ ਕਿਉਂਕਿ ਇੱਥੇ ਬੱਚੇ ਸੁੱਤੇ ਆ। ਜੇ ਮੈਂ ਇੱਧਰ ਦੀ ਆਵਾਂ ਬਾਰ ਬਾਰ ਤਾਂ ਉਹ ਫਿਰ ਡਿਸਟਰਬ ਹੋ ਜਾਣਗੇ, ਉੱਠ ਹਰਵਿਰਾਜ ਉੱਠ ਜੂਗਾ। ਅਤੇ ਮੈਂ ਸੋਚਿਆ ਮੈਂ ਇੱਕੇ ਵਾਰੀ ਸਾਰਾ ਸਮਾਨ ਲੈ ਜਾਂਦੀ ਹਾਂ। ਮੈਂ ਆਪਣਾ ਲੱਡੂ ਵੀ ਨਾਲ ਹੀ ਲੈ ਆਈ, ਚਾਹ ਵੀ ਲੈ ਕੇ ਆ ਗਈ, ਨਾਲ ਹੀ ਅਦਰਕ, ਮਿਰਚ, ਲਸਣ, ਜੋ ਵੀ ਮੈਨੂੰ ਸਮਾਨ ਬਾਹਰ ਚਾਹੀਦਾ ਸੀ ਨਾ, ਇਕੱਠਾ ਕਰਕੇ ਮੈਂ ਇੱਕੇ ਵਾਰੀ ਲੈ ਆਈ ਸੀ। ਅਤੇ ਮੈਂ ਕਿਹਾ ਪਹਿਲਾਂ ਆਪਾਂ ਪੀਂਦੇ ਹਾਂ ਚਾਹ। ਢਿੱਲੋਂ ਸਾਹਿਬ ਨੂੰ ਮੈਂ ਕਿਹਾ ਤੁਸੀਂ ਵੀ ਬਾਹਰ ਆ ਜਾਓ, ਪਰ ਉਹ ਕਹਿੰਦੇ ਨਹੀਂ, ਮੈਂ ਨਹਾ ਧੋ ਕੇ ਅਤੇ ਪਾਠ ਕਰਨਾ ਹੈ, ਤੁਸੀਂ ਆਪਣੇ ਸਾਗ ਦਾ ਕੰਮ ਕਰੋ ਬਾਹਰ ਜਾ ਕੇ। ਫਿਰ ਮੈਂ ਬਾਹਰ ਆ ਕੇ ਹੀ ਚਾਹ ਪੀਣ ਲੱਗ ਗਈ।
ਤੇ ਮੈਂ ਕਿਹਾ ਚਲੋ ਇੱਥੇ ਹੀ ਮੈਂ ਨਾਲੇ ਅੱਗ ਦੇ ਲਾਗੇ ਬਹਿ ਜਾਂਦੀ ਹਾਂ ਤੇ ਸੇਕ ਦੇ ਲਾਗੇ ਨਾਲੇ ਬੈਠ ਕੇ ਤੋਂ ਅੱਗ ਸੇਕੀ ਜਾਊਂਗੀ ਤੇ ਨਾਲ ਨਾਲ ਆਪਣਾ ਕੰਮ ਕਰ ਲੈਂਦੀ ਹਾਂ। ਤੇ ਵੈਸੇ ਮੈਨੂੰ ਬੜਾ ਵਧੀਆ ਜਿਹਾ ਲੱਗ ਰਿਹਾ ਸੀ ਸਵੇਰੇ ਸਵੇਰ, ਬਿਲਕੁਲ ਸ਼ਾਂਤੀ ਦੇ ਵਿੱਚ ਤੇ ਬਿਲਕੁਲ ਪਿੰਡੋਂ ਪਿੰਡਾਂ ਵਾਲਾ ਪੇਂਡੂ ਜਿਹਾ ਮਾਹੌਲ ਲੱਗ ਰਿਹਾ ਸੀ ਮੈਨੂੰ ਅੱਜ ਕੁਆਟਰਾਂ ਦੇ ਵਿੱਚ ਵੀ, ਕਿ ਚੁੱਲ੍ਹਾ ਜਲਾਇਆ ਏ, ਉਹਦੇ ਅੱਗੇ ਬੈਠੇ ਹਾਂ, ਆਰਾਮ ਨਾਲ ਚਾਹ ਪੀ ਰਹੇ ਹਾਂ। ਇਹ ਚੀਜ਼ ਮੈਂ ਕਿੰਨੇ ਟਾਈਮ ਬਾਅਦ ਇਹ ਚੀਜ਼ ਨੂੰ ਇੰਜੋਏ ਕਰ ਰਹੀ ਹਾਂ। ਮੈਰਿਜ ਤੋਂ ਪਹਿਲਾਂ ਹੀ ਕਿਤੇ ਮੈਂ ਤੇ ਮੰਮੀ ਬੈਠੇ ਹੋਵਾਂਗੇ, ਉਹ ਵੀ ਮੈਨੂੰ ਲੱਗਦਾ ਏ ਬਾਰਾਂ ਤੇਰਾਂ ਸਾਲ ਬਾਅਦ ਹੋਣਾ ਏ ਕਿ ਇੱਦਾਂ ਸਵੇਰੇ ਸਵੇਰ ਕੋਈ ਸਬਜ਼ੀ ਧਰੀ ਹੋਵੇ ਤੇ ਚੁੱਲ੍ਹੇ ਦੇ ਚੁੱਲ੍ਹੇ 'ਤੇ ਤੇ ਲਾਗੇ ਬਹਿ ਕੇ ਆਪਾਂ ਚਾਹ ਇੰਜੋਏ ਕਰੀਏ ਆਪਣੀ। ਮੈਨੂੰ ਤਾਂ ਅੱਜ ਦਾ vlog ਆਪਣਾ ਬਹੁਤ ਵਧੀਆ ਲੱਗ ਰਿਹਾ ਹੈ। ਤੁਹਾਨੂੰ ਮੇਰਾ ਅੱਜ ਦਾ vlog ਕਿਵੇਂ ਦਾ ਲੱਗਿਆ ਪੇਂਡੂ ਜੀ ਲਾਈਫ ਵਾਲਾ ਕੁਆਟਰਾਂ ਦੇ ਵਿੱਚ? ਜੇਕਰ ਚੰਗਾ ਲੱਗਿਆ ਏ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਤੇ ਜੇ ਤੁਹਾਨੂੰ ਨਹੀਂ ਚੰਗਾ ਲੱਗਿਆ ਤੇ ਫਿਰ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਓ। ਤੇ ਅੱਜ ਮੈਂ ਸਾਗ ਬਾਰ-ਬਾਰ ਕੋਲੀ ਦੇ ਬਹਿਣਾ ਪੈਣ ਡਿਆ ਏ, ਕਿਉਂਕਿ ਬਾਰ-ਬਾਰ ਉਬਲਦਾ ਉਬਲਦਾ ਜਾ ਰਿਹਾ। ਮੈਂ ਪਾਣੀ ਇਹਦੇ ਵਿੱਚ ਜ਼ਿਆਦਾ ਪਾ ਬੈਠੀ। ਮੈਨੂੰ ਇਹ ਹੀ ਕਿ ਬੱਚੇ ਚਲੋ ਸੁੱਤੇ ਪਏ ਆ ਤੇ ਉਹਨਾਂ ਨੂੰ ਕਿਉਂ ਡਿਸਟਰਬ ਕਰਨਾ ਹੈ, ਪਾਣੀ ਇੱਕ ਵਾਰ ਹੀ ਮੈਂ ਲਿਆ ਕੇ ਪਾ ਦਿੰਦੀ ਹਾਂ, ਬਾਰ-ਬਾਰ ਮੈਨੂੰ ਅੰਦਰ ਜਾਣਾ ਪਊਗਾ ਤੇ ਉਹਦਾ ਲੋਸ ਹੋਈ ਜਾਂਦਾ ਏ ਅੱਗ ਤੇਜ਼ ਹੋਣ ਦਾ ਕਰਕੇ, ਤੇ ਸਾਗ ਉਬਲੀ ਜਾਂਦਾ ਏ। ਕਈ ਜਾਣੇ ਕਹਿ ਦਿੰਦੇ ਹੁੰਦੇ ਆ ਕਿ ਚੀਜ਼ ਉਬਲ ਤੋਂ ਬਚਾਉਣੀ ਉਬਲਣ ਤੋਂ ਬਚਾਉਣੀ ਹੋਵੇ ਤੇ ਵਿੱਚ ਉਹਦੇ ਚਮਚ ਪਾ ਦਿਓ ਜਾਂ ਫਿਰ ਕੋਈ ਘਿਓ ਦਾ ਚਮਚ ਪਾ ਦਿਓ ਜਾਂ ਖਾਲੀ ਚਮਚ ਪਾਉਣ ਦੇ ਨਾਲ ਤੇ ਸਾ ਚੀਜ਼ ਨਹੀਂ ਉਬਲਦੀ।
ਜ਼ਿਆਦਾ ਪਾਣੀ ਪਾ ਤਾ ਨਾ, ਤਾਂ ਕਰਕੇ ਸਾਗ ਉਬਲਿਆ ਨਹੀਂ ਗਿਆ।
ਪਰ ਮੈਂ ਵੀ ਐਕਸਪੈਰੀਮੈਂਟ ਕਰਕੇ ਦੇਖੇ, ਨਹੀਂ, ਇਹ ਸਕਸੈਸ ਨਹੀਂ ਆ।
ਜਿਵੇਂ ਪਾਣੀ ਘੱਟ ਪਾਉਂਦੀ ਹੁੰਦੀ ਉਹਨਾਂ ਫਿਰ ਇੰਨੀ ਕੁ ਜਾਂ ਫਿਰ
ਤੇ ਚਮਚ ਵਾਲਾ ਸਗੋਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਸੀ ਕਿ ਚਮਚ ਦਾਲ, ਸਾਗ, ਸਬਜ਼ੀ ਦੇ ਵਿੱਚ ਸੁੱਟਣ ਦੇ ਨਾਲ ਨਹੀਂ ਆਪਣੀ ਉਬਲਦੀ ਸਬਜ਼ੀ, ਪਰ ਇੱਥੇ ਮੈਂ ਚਮਚ ਵੀ ਨਹੀਂ ਪਾ ਰਹੀ, ਕਿਉਂਕਿ ਇੱਥੇ ਤਾਂ ਇੰਨੀ ਤੇਜ਼ ਅੱਗ ਦੇ ਅੱਗੇ ਚਮਚ ਕੀ ਜਾਣਦੀ ਹੈ ਇੰਨੀ ਤੇਜ਼ ਅੱਗ ਨੂੰ। ਤੇ ਲਓ ਜੀ, ਆਪਾਂ ਇਹਦੇ ਵਿੱਚ ਲਸਣ, ਅਦਰਕ ਸਾਰਾ ਕੁਛ ਕੁੱਟ ਕੇ ਪਾ ਦਿੱਤਾ ਏ ਇੱਥੇ ਲਾਗੇ ਬਹਿ ਕੇ। ਅਦਰਕ ਥੋੜ੍ਹਾ ਜਿਹਾ ਮੇਰਾ ਰਹਿ ਗਿਆ ਪਾਉਣ ਵਾਲਾ, ਉਹ ਪਾਉਂਗੀ। ਮਿਰਚਾਂ ਮੁਰਚਾਂ ਵੀ ਪਾ ਦਿੱਤੀਆਂ ਏ। ਚਲੋ ਸਭ ਕਹਿੰਦੇ ਹੁੰਦੇ ਮਿਰਚਾਂ ਘੱਟ ਪਾਇਓ, ਪਰ ਮੈਨੂੰ ਹੁੰਦਾ ਏ ਕਿ ਜ਼ਿਆਦੀਆਂ ਮਿਰਚਾਂ ਦੇ ਨਾਲ ਹੀ ਸਾਗ ਸਵਾਦ ਲੱਗਦਾ ਏ, ਤੇ ਮਿਰਚਾਂ ਮੈਂ ਪਾ ਦਿੱਤੀਆਂ ਨੇ। ਤੇ ਅੱਜ ਮੈਂ ਇਹਨੂੰ ਸਾ ਮਿੱਟੀ ਦਾ ਲਾਈ ਪਤੀਲੇ ਨੂੰ ਸਵੇਰੇ ਸਵੇਰ, ਰਾਤ ਲਾਉਣਾ ਭੁੱਲ ਗਈ ਮੈਂ, ਉੱਦਾਂ ਹੀ ਸਾਗ ਪਾ ਦਿੱਤਾ, ਪਰ ਚੇਚੀ ਬਾਹਰ ਆ ਕੇ ਲਾਈ, ਜਦੋਂ ਸਾਗ ਉਬਲਦਾ ਏ ਸਾਰੀ ਮਿੱਟੀ ਲੱਥਦੀ ਜਾਂਦੀ ਹੈ ਤੇ ਸਾਰਾ ਕਾਲਾ ਹੋ ਗਿਆ ਪਤੀਲਾ।
ਆ ਕਰੋ, ਆ ਕਰੋ ਜੀ ਕਰ।
ਇਹ ਵੇਲੇ ਜਦੋਂ ਪਟਾਰੀ ਖੋਲਣੀ ਹੁੰਦੀ ਨਾ, ਐ ਲੱਗਦਾ ਮੈਜਿਕ ਦੇ ਵਿੱਚੋਂ ਪਤਾ ਨਹੀਂ ਕੀ ਨਿਕਲਣਾ ਏ। ਲੋਈ ਫੇਰ ਖੋਲ ਲਈ ਜੇ, ਇੰਨੀ ਠੰਡ ਲੱਗ ਰਹੀ ਸੀ।
ਹੂੰ। ਠੰਡ ਹੈਗੀ ਹੋਈ।
ਹੂੰ।
ਲਾ।
ਹਾਂਜੀ, ਲਾ ਦਿਓ। ਚਾਹ ਧਰ ਦਿਓ ਇਹਨਾਂ ਦੀ, ਦਿਵਜੋਤ ਉਹਨਾਂ ਦੀ ਉੱਤੇ, ਤੇ ਚਾਹ ਵਾਲਾ ਸਰਲਾ ਰੱਖ ਦਿਓ। ਪੁੱਟੂ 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 ਮੁੱਟੂ ਮੁੱਟੂ ਮੁੱਟੂ, ਸਤਿ ਸ਼੍ਰੀ ਅਕਾਲ।
ਬੱਚਾ ਪਾਰਟੀ ਉੱਠ ਗਈ ਆ, ਇੱਕ ਨੇ ਚਾਹ ਅਜੇ ਪੀਣੀ ਆ, ਇੱਕ ਨੇ ਪੀ ਲਈ ਆ। ਤੇ ਲੱਡੂ ਕਿੱਥੇ ਤੁਹਾਡਾ? ਹੱਥ 'ਚ ਕਾਹਤੋਂ ਪੇ ਰੱਖਿਆ? ਇਹਦੇ ਵਿੱਚ ਰੱਖੋ, ਇਹ 'ਚ ਰੱਖ ਕੇ ਖਾਓ।
ਨਹੀਂ, ਮੈਂ ਥੱਲੇ ਰੱਖਣਾ ਵਾ।
ਇਹ ਆ ਲਓ, ਇੱਧਰ ਰੱਖੋ ਨਾ, ਥੱਲੇ ਨਹੀਂ, ਇੱਥੇ ਰੱਖੋ। ਚਲੋ ਇੱਧਰ ਰੱਖ ਕੇ ਖਾਓ, ਠੀਕ ਆ। ਚਲੋ ਵੀ ਮੈਂ ਸਾਰੇ ਸਾਫ਼ ਕਰ ਲਏ ਆ ਤੇ ਹੁਣ ਜਿਹੜਾ ਏ ਮੈਂ ਕਿਹਾ ਮਲਾਈ ਰਿੜਕ ਲਾਂ, ਇਸੇ ਦੁੱਧ ਵਾਲੇ ਦੇ ਵਿੱਚ ਹੀ ਮਲਾਈ ਰਿੜਕ ਲੈਣੀ ਆ। ਮੈਂ ਕਿਹਾ ਚੱਲ ਮੱਖਣੀ ਬਣ ਜੂਗੀ ਤੇ ਦੀ ਸਬਜ਼ੀ ਵਿੱਚ ਮੱਖਣੀ ਪਾ ਦਿਆ ਕਰਾਂਗੇ, ਕਿਉਂਕਿ ਮਲਾਈ ਨਾਲ ਉਹ ਟੇਸਟ ਨਹੀਂ ਆਉਂਦਾ ਜਿਹੜਾ ਮੱਖਣੀ ਨਾਲ ਤੇ ਦੇਸੀ ਘਿਓ ਨਾਲ ਆਉਂਦਾ ਏ। ਸਾਗ ਬਣ ਕੇ ਰੈਡੀ ਆਪਣਾ। ਚੁੱਲ੍ਹੇ ਤੇ ਮੈਂ ਘੱਟ ਹੀ ਰੋਟੀਆਂ ਪਕਾਈਆਂ ਏ। ਆਹ ਆਹ
रोटी बना ले।
ले आए आप?
बना ले, रख दे दोबारा भी काटी ना ना मैंने।
अच्छा, काटी नहीं है?
हाँ, काटी।
ले आओ आप इधर ही काट लेते हैं यहाँ पे। ਫੱਟੀ ਚਾਹੀਦੀ ਮੈਨੂੰ, ਇਦਾਂ ਨਹੀਂ ਰੋਟੀਆਂ ਪੱਕਣੀਆਂ। ਥੱਲੇ ਗੰਦਾ ਜਿਹਾ ਉੱਤੇ ਰੱਖਦੀ ਹਨ, ਸੜ ਵੀ ਗਿਆ ਲੱਗਦਾ ਉਹ ਤਵਾ ਹਨਾ।
ਕੀ? ਤਵਾ, ਹਾਂ, ਗਰਮ ਹੋ ਗਿਆ।
ਥੋੜੀਆਂ ਜਿਹੀਆਂ ਚਾਰ ਕੀ ਰੋਟੀਆਂ ਪਕਾਉਣੀਆਂ ਏ।
ਚਾਰ ਰੋਟੀਆਂ ਪਕਾਉਣੀਆਂ ਵਾ ਤੇ ਤਵਾ ਧਰ ਲਿਆ।
ਖਲਾਰਾ ਇੰਨਾ
ਖਲਾਰਾ ਕਿੰਨਾ ਪੈ ਗਿਆ। ਉਹ ਮੈਡਮ ਕੀ ਲੈ ਆਈ ਆ? ਮਿੱਟੀ ਲਾ
ਹੈਂ, ਉਹਨਾਂ ਨੇ ਉਹ ਧਰਨਾ ਏ ਆਲੂ, ਆਲੂ ਮੂਲੀ ਦੀ ਭੁਰਜੀ ਬੋਇਲ ਕਰਕੇ।
ਸਬਜ਼ੀ ਬਣਾਉਣੀ ਆ?
ਹਾਂ,
ਅੱਗ ਗਾਂਹ ਕਰ ਲਓ।
ਆਟਾ ਗੁੰਨਣਾ ਸੀ ਤੇ ਮੈਂ ਗੁੰਨਿਆ ਹੀ ਨਹੀਂ।
ਤੁਸੀਂ ਕੁਛ ਨਹੀਂ ਕਰਨਾ।
ਹੈਂ, ਕੀ ਕੁਛ ਨਹੀਂ ਕਰਨਾ, ਤੁਸੀਂ ਖਾ ਲਈਆਂ ਰੋਟੀਆਂ। ਮੈਂ ਕਿਹਾ ਚੱਲ ਗੁੰਨਦੀ ਗੁੰਨਦੀ ਕਰਕੇ ਆ ਤੇ ਜਵਾਕਾਂ ਖਾ ਜਾਣੀਆਂ, ਮੈਨੂੰ ਅੰਦਰ ਹੀ ਪਕਾਉਣੀ ਪੈਣੀ ਆ ਆਪਦੀ। ਮੇਰੇ ਤੋਂ ਤਾਂ ਪੱਕਦੀ ਨਹੀਂ ਇੱਥੇ। ਚੁੱਲ੍ਹੇ ਤੇ ਹੀ ਪਕਾ ਕੇ ਖਾਣੀ ਆ ਰਾਤ ਨੂੰ, ਠੀਕ ਆ।
ਠੀਕ ਆ।
ਕੋਲੇ ਕੱਢ
ਚੁੱਲ੍ਹੇ ਤੇ ਹੁਣ ਠੰਡਾ ਪੈ ਜਾਣਾ ਵਾ ਤੇ।
ਬਾਹਰ ਕੱਢ ਲਾਂਗੇ ਤੇ ਬਾਲਣ ਤੇ ਕਿਤੇ ਕਿੰਨਾ ਕੁ ਟਾਈਮ ਲੱਗਦਾ ਏ।
ਇਹਦੇ ਕੋਲੇ ਨਾ ਸੁੱਟਿਓ ਦੁਪਹਿਰ ਨੂੰ, ਹੋਰ ਫੇਰ ਲਾਇਓ ਮੇਰੇ ਵਾਸਤੇ। ਮੈਂ ਦੁਪਹਿਰੇ ਖਾ।
ਦੁਪਹਿਰ ਉੱਤੇ ਰੋਟੀਆਂ ਲਾਉਣੀਆਂ ਏ,
ਹੋਰ ਕੋਲੇ ਕਾਹਤੋਂ ਕੱਢੀ ਜਾਂਦੇ ਜੀ? ਕੋਲਿਆਂ ਤੇ ਸੇਕ।
ਕੋਲਿਆਂ ਦੇ ਉੱਤੇ ਸੇਕਣੀ ਰੋਟੀ।
ਜੇ ਇੱਥੇ ਆਪਾਂ ਰਹਿਣਾ ਦਾ ਜ਼ਿਆਦਾ ਚਿਰ ਤੇ ਭਾਵੇਂ ਇੱਥੋਂ ਪੱਕਾ ਕਰਾ ਲੈਂਦੇ ਹਨਾ।
ਕੀ?
ਇੱਥੇ ਸਾਰੇ ਭਾਵੇਂ ਪਲੇਟਾਂ ਲਵਾ ਕੇ ਪੱਕਾ ਕਰਾ ਲੈਂਦੇ।
ਕੱਚਾ ਸਗੋਂ ਵਧੀਆ ਵਾ ਤੇ।
ਹੈਂ? ਨਹੀਂ, ਕੱਚੇ ਦੇ ਉੱਤੇ ਪੈਰ ਤੇ ਆ ਲਿਬੜਦਾ ਨਾ ਸਾਰਾ ਕੁਝ।
ਹੂੰ।
ਹੱਥ ਪੈਰ ਜੀ।
ਲੱਭੀ ਜਾਣਾ ਅੱਗੇ
ਤੁਸੀਂ ਕੀ ਕਰਦੇ ਆ?
ਗਾਂਹ ਤੁਰੀ ਆ।
ਪਾਪਾ ਜੀ ਨੂੰ ਦੱਸੋ ਕੀ ਕਰਦੇ ਜੇ, ਪਾਪਾ ਜੀ ਨੂੰ ਕਰਕੇ ਵਿਖਾਓ।
ਕੀ ਕਰਦੇ ਹੋ ਹੈਰੀ? ਦੁੱਧ ਚੋਂਦੇ ਹੋ?
ਗਾਏ ਦੁੱਧ ਪਾਤਾ।
ਗਾਂ ਦੁੱਧ ਪਾਤਾ।
ਲਾਈਨ ਪੜੋ ਸਾਰੀ। ਸ਼ਮਸ਼ੀਰ ਹੈਰੀ, ਹੈਰੀ ਤੁਸੀਂ ਕਿੱਥੇ ਜੇ? ਹੀਰੋ, ਪਾਪਾ ਜੀ ਨੂੰ ਵਿਖਾਤਾ? ਵੇਖ ਲਿਆ ਪਾਪਾ ਜੀ?
ਹੂੰ, ਸੋਹਣਾ ਵਾ।
ਪਾਪਾ ਜੀ ਨੇ ਵੇਖ ਲਿਆ ਏ?
ਹੀਰੋ ਬਣਿਆ ਵਾ।
ਹੈਰੀ ਦਿਖਾ। ਹੈ ਕੀ ਆ? ਓਏ ਹੀਰੋ, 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 ਦੇ ਦੋ, ਦੇ ਦੋ, ਦੇ ਦੋ। ਖਿਲਾਉਣੀਆਂ ਵਾ, ਲਾ ਲਓ, ਲਾ ਲਓ, ਲਾ ਲਓ। ਰੁਕ ਜਾਓ, ਇਹਨੂੰ ਲਾ ਲੈਣ ਦੋ। ਓਹੋ ਹੋ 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 ਹੋ, ਲਿਓ ਇੱਥੇ ਇਦਾਂ ਕਰਕੇ, ਇਦਾਂ ਕਰਕੇ। ਹਾਂ, ਹੌਲੀ ਹੌਲੀ ਹੌਲੀ। ਇਹ ਇੱਧਰ ਨੂੰ, ਇੱਧਰ ਵੇਖੋ, ਇਹ ਫੋਟੋ ਖਿੱਚ। ਅੱਜ ਹਰਵਾਜਾ ਉਹਦੀਆਂ ਆਪੇ ਐਨਕਾਂ ਲੱਭ ਲਿਆ ਆ ਤੇ ਲਾ ਕੇ ਤੇ ਦਿਖਾਉਂਦਾ ਫਿਰਦਾ ਹੈ। ਮੈਂ ਕਿਹਾ ਕਿਉਂ ਨਾ ਆਪਾਂ ਛੋਟੀਆਂ ਜਿਹੀਆਂ ਉਹਦੀਆਂ ਵੀਡੀਓ ਕਲਿੱਪਸ ਤੁਹਾਡੇ ਨਾਲ ਵੀ ਸ਼ੇਅਰ ਕਰੀਏ।